ਸੋ ਸਟੂਡੈਂਟਸ, ਅੱਜ ਅਸੀਂ ਟੌਪਿਕ ਸ਼ੁਰੂ ਕਰਨ ਵਾਲੇ ਹਾਂ ਰਾਜਨੀਤਿਕ ਸਭਿਆਚਾਰ। ਰਾਜਨੀਤਿਕ ਸਭਿਆਚਾਰ ਕੀ ਚੀਜ਼ ਹੈ, ਇਹ ਸਾਰਾ ਟੌਪਿਕ ਉਸ ਬਾਰੇ ਹੈ। ਸਭ ਤੋਂ ਪਹਿਲਾਂ ਸਾਡੇ ਕੋਲ ਕੁਐਸਚਨ ਆਉਂਦਾ ਹੈ ਰਾਜਨੀਤਿਕ ਸਭਿਆਚਾਰ ਦਾ ਅਰਥ, ਇਸ ਦਾ ਮੀਨਿੰਗ ਕੀ ਹੈ, ਰਾਜਨੀਤਿਕ ਸਭਿਆਚਾਰ ਕੀ ਚੀਜ਼ ਹੈ। ਰਾਜਨੀਤਿਕ ਸਭਿਆਚਾਰ ਨੂੰ ਅਸੀਂ ਇੰਗਲਿਸ਼ 'ਚ ਪੋਲੀਟੀਕਲ ਕਲਚਰ ਵੀ ਬੋਲਦੇ ਹਾਂ। ਸੋ ਰਾਜਨੀਤਿਕ ਸਭਿਆਚਾਰ ਕਿਸੇ ਵੀ ਦੇਸ਼ ਦਾ ਜਾਂ ਸਮਾਜ ਵਿੱਚ ਰਾਜਨੀਤਿਕ ਸਭਿਆਚਾਰ ਕਿਸੇ ਵੀ ਦੇਸ਼ ਜਾਂ ਸਮਾਜ ਵਿੱਚ ਲੋਕਾਂ ਦੀ ਰਾਜਨੀਤਿਕ ਪ੍ਰਤੀ ਸੋਚ, ਵਿਸ਼ਵਾਸ, ਮੁੱਲ ਅਤੇ ਰਵਾਇਤਾਂ ਦਾ ਸਮੂਹ ਹੁੰਦਾ ਹੈ। ਕੋਈ ਵੀ ਰਾਜਨੀਤਿਕ ਸਭਿਆਚਾਰ ਹੈ, ਉਹ ਕਿਸੇ ਵੀ ਦੇਸ਼ ਜਾਂ ਉਸ ਸਮਾਜ ਦੇ ਲੋਕਾਂ ਦੀ ਰਾਜਨੀਤੀ ਪ੍ਰਤੀ ਕੀ ਸੋਚ ਹੈ, ਉਹਨਾਂ ਦਾ ਕੀ ਵਿਸ਼ਵਾਸ ਹੈ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹਨ ਅਤੇ ਉਹਨਾਂ ਦੀਆਂ ਜੋ ਰਵਾਇਤਾਂ ਹੈਗੀਆਂ, ਰਵਾਇਤਾਂ ਦਾ ਜਿਹੜਾ ਸਮੂਹ ਹੁੰਦਾ ਹੈ, ਉਸ ਨੂੰ ਅਸੀਂ ਕੀ ਬੋਲਦੇ ਹਾਂ? ਰਾਜਨੀਤਿਕ ਸਭਿਆਚਾਰ। ਇਹ ਲੋਕਾਂ ਦੀ ਰਾਜਨੀਤਿਕ ਜਾਗਰੂਕਤਾ, ਇਹ ਕੀ ਦੇਖਦਾ ਹੈ? ਲੋਕਾਂ ਦੀ ਰਾਜਨੀਤਿਕ ਜਾਗਰੂਕਤਾ, ਸਰਕਾਰ ਪ੍ਰਤੀ ਭਰੋਸਾ, ਸਰਕਾਰ 'ਤੇ ਲੋਕਾਂ ਦਾ ਕਿਸ ਤਰ੍ਹਾਂ ਭਰੋਸਾ ਹੈ ਅਤੇ ਰਾਜਨੀਤਿਕ ਪ੍ਰਕਿਰਿਆ ਵਿੱਚ ਭਾਗੀਦਾਰੀ। ਰਾਜਨੀਤਿਕ ਪ੍ਰਕਿਰਿਆ, ਪੋਲੀਟੀਕਲ ਪ੍ਰੋਸੈਸ ਅਸੀਂ ਜਿਸ ਨੂੰ ਬੋਲਦੇ ਹਾਂ, ਰਾਜਨੀਤੀ ਕਿਸ ਤਰ੍ਹਾਂ ਕੰਮ ਕਰਦੀ ਹੈ ਅਤੇ ਉਹਨਾਂ ਵਿੱਚ ਆਮ ਲੋਕ ਕਿਸ ਤਰ੍ਹਾਂ ਭਾਗੀਦਾਰੀ ਕਰਦੇ ਹਨ, ਉਸ ਚੀਜ਼ ਨੂੰ ਕੀ ਕਰਦਾ ਹੈ? ਪ੍ਰਭਾਵਿਤ ਕਰਦਾ ਹੈ ਰਾਜਨੀਤਿਕ ਸਭਿਆਚਾਰ। ਇਹ ਕਿਸੇ ਵੀ ਇਹ ਕਿਸੇ ਵੀ ਸਮਾਜ ਦੀਆਂ ਉਹਨਾਂ ਵਿਸ਼ਵਾਸਾਂ, ਰਵਾਇਤਾਂ, ਇਹ ਕਿਸੇ ਵੀ ਦੇਸ਼ ਜਾਂ ਸਮਾਜ ਹੈ, ਉਹਨਾਂ ਦੇ ਵਿਸ਼ਵਾਸ ਜੋ ਹੈਗੇ ਹੈ ਰਾਜਨੀਤਿਕ ਸਭਿਆਚਾਰ ਨੂੰ ਲੈ ਕੇ, ਉਹਨਾਂ ਦੀਆਂ ਜੋ ਰਵਾਇਤਾਂ ਹਨ, ਆਦਤਾਂ ਅਤੇ ਵਿਵਹਾਰਾਂ ਨੂੰ ਦਰਸਾਉਂਦਾ ਹੈ। ਉਹਨਾਂ ਦੇ ਵਿਵਹਾਰ ਜੋ ਹੈ ਰਾਜਨੀਤਿਕ ਸਭਿਆਚਾਰ ਦੇ ਪ੍ਰਤੀ, ਉਹਨਾਂ ਨੂੰ ਦਰਸਾਉਂਦਾ ਹੈ, ਜੋ ਲੋਕਾਂ ਦੀ ਰਾਜਨੀਤਿਕ ਸੋਚ ਜੋ ਲੋਕਾਂ ਦੀ ਰਾਜਨੀਤਿਕ ਸੋਚ ਹੈ ਅਤੇ ਉਹਨਾਂ ਦੀ ਭਾਗੀਦਾਰੀ ਨੂੰ ਪ੍ਰਭਾਵਿਤ ਕਰਦੇ ਹਨ। ਇਹ ਉਹਨਾਂ ਚੀਜ਼ਾਂ ਦੀ ਰਵਾਇਤਾਂ, ਆਦਤਾਂ ਅਤੇ ਵਿਵਹਾਰਾਂ ਨੂੰ ਦੇਖਦਾ ਹੈ, ਜੋ ਲੋਕਾਂ ਦੀ ਰਾਜਨੀਤਿਕ ਸੋਚ ਅਤੇ ਉਹਨਾਂ ਦੀ ਭਾਗੀਦਾਰੀ ਨੂੰ ਹੀ ਜਿਹੜੀਆਂ ਚੀਜ਼ਾਂ ਪ੍ਰਭਾਵਿਤ ਕਰਦੀਆਂ ਹਨ। ਇਹ ਰਾਜਨੀਤਿਕ ਪ੍ਰਣਾਲੀ ਇਹ ਜੋ ਰਾਜਨੀਤਿਕ ਪ੍ਰਣਾਲੀ ਹੈ, ਇਹ ਰਾਜਨੀਤਿਕ ਪ੍ਰਣਾਲੀ ਸਰਕਾਰ ਅਤੇ ਨਾਗਰਿਕਾਂ ਦੀ ਭੂਮਿਕਾ ਨਾਲ ਸੰਬੰਧਿਤ ਹੁੰਦਾ ਹੈ। ਰਾਜਨੀਤਿਕ ਸਭਿਆਚਾਰ ਜੋ ਹੈ, ਉਹ ਕਿਸ ਨਾਲ ਸੰਬੰਧਿਤ ਹੁੰਦਾ ਹੈ? ਰਾਜਨੀਤਿਕ ਪ੍ਰਣਾਲੀ ਨਾਲ, ਸਰਕਾਰ ਨਾਲ ਅਤੇ ਨਾਗਰਿਕਾਂ ਦੀ ਭੂਮਿਕਾ ਨਾਲ। ਨਾਗਰਿਕ, ਆਮ ਨਾਗਰਿਕ ਜੋ ਹੈ, ਉਹ ਰਾਜਨੀਤਿਕ ਸਭਿਆਚਾਰ ਦੇ ਵਿੱਚ ਕਿਸ ਤਰ੍ਹਾਂ ਭਾਗੀਦਾਰੀ ਕਰਦੇ ਹਨ, ਰਾਜਨੀਤਿਕ ਪ੍ਰਣਾਲੀ ਵਿੱਚ ਕਿਸ ਤਰ੍ਹਾਂ ਭਾਗੀਦਾਰੀ ਕਰਦੇ ਹਨ, ਉਹਨਾਂ ਦੀ ਕੀ ਭੂਮਿਕਾ ਹੈ, ਇਹ ਉਸ ਚੀਜ਼ ਨੂੰ ਨਿਰਧਾਰਿਤ ਕਰਦਾ ਹੈ ਰਾਜਨੀਤਿਕ ਸਭਿਆਚਾਰ। ਅੱਗੇ ਸਾਡੇ ਕੋਲ ਹੈ ਪਰਿਭਾਸ਼ਾ, ਜਿਸ ਨੂੰ ਅਸੀਂ ਬੋਲਦੇ ਹਾਂ ਡੈਫੀਨੇਸ਼ਨ। ਜਦੋਂ ਤੁਹਾਨੂੰ ਮੀਨਿੰਗ ਪੁੱਛਿਆ ਜਾਂਦਾ ਹੈ, ਕਿਸੇ ਚੀਜ਼ ਦਾ ਅਰਥ ਪੁੱਛਿਆ ਜਾਂਦਾ ਹੈ ਰਾਜਨੀਤੀ, ਪੋਲੀਟੀਕਲ ਸਾਇੰਸ ਦੇ ਪ੍ਰਤੀ ਕਿਸੇ ਵੀ ਚੀਜ਼ ਦਾ, ਤਾਂ ਉਸ ਨਾਲ ਤੁਸੀਂ ਡੈਫੀਨੇਸ਼ਨ ਜ਼ਰੂਰ ਮੈਂਸ਼ਨ ਕਰਦੇ ਹੋ। ਸਾਡੇ ਕੋਲ ਸਭ ਤੋਂ ਪਹਿਲਾਂ ਪਰਿਭਾਸ਼ਾ ਹੈ ਗੈਬਰੀਅਲ ਆਲਮੰਡ ਅਤੇ ਸਿਡਨੀ ਵਰਬਾ। ਸਿਡਨੀ ਵਰਬਾ ਅਤੇ ਗੈਬਰੀਅਲ ਆਲਮੰਡ ਦਾ ਰਾਜਨੀਤਿਕ ਸਭਿਆਚਾਰ ਬਾਰੇ ਕੀ ਥਿੰਕਿੰਗ ਹੈ, ਕੀ ਸੋਚ ਹੈ ਉਹਨਾਂ ਦੀ। ਰਾਜਨੀਤਿਕ ਸਭਿਆਚਾਰ ਉਹ ਵਿਸ਼ਵਾਸ, ਗੈਬਰੀਅਲ ਆਲਮੰਡ ਅਤੇ ਸਿਡਨੀ ਵਰਬਾ ਕਹਿੰਦੇ ਹਨ ਕਿ ਜੋ ਰਾਜਨੀਤਿਕ ਸਭਿਆਚਾਰ ਉਹ ਵਿਸ਼ਵਾਸ, ਭਾਵਨਾਵਾਂ ਅਤੇ ਰਵਾਇਤਾਂ ਦਾ ਸਮੂਹ ਹੈ। ਇਹ ਕੀ ਹੈ? ਇੱਕ ਇਕੱਠ ਹੈ ਵਿਸ਼ਵਾਸ, ਭਾਵਨਾਵਾਂ ਅਤੇ ਰਵਾਇਤਾਂ ਦਾ, ਜੋ ਕਿਸੇ ਸਮਾਜ ਵਿੱਚ ਰਾਜਨੀਤਿਕ ਪ੍ਰਕਿਰਿਆ, ਜੋ ਕਿਸੇ ਵੀ ਸਮਾਜ ਵਿੱਚ ਚੱਲ ਰਹੇ ਰਾਜਨੀਤਿਕ ਪ੍ਰਕਿਰਿਆ ਅਤੇ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੇ ਹਨ, ਜੋ ਕਿਸੇ ਵੀ ਤਰੀਕੇ ਨਾਲ ਰਾਜਨੀਤਿਕ ਪ੍ਰਕਿਰਿਆ, ਰਾਜਨੀਤਿਕ ਪ੍ਰੋਸੈਸ ਜੋ ਹੈ ਅਤੇ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੇ ਹਨ।
ਸੋ ਅਗਲੀ ਡੈਫੀਨੇਸ਼ਨ ਸਾਡੇ ਕੋਲ ਹੈ ਰੋਬਰਟ ਪਟਨਮ ਦੀ। ਇਹਨਾਂ ਦੀ ਕੀ ਥਿੰਕਿੰਗ ਹੈ ਪੋਲਿ- ਅਹ ਰਾਜਨੀਤਿਕ ਸਭਿਆਚਾਰ ਨੂੰ ਲੈ ਕੇ? ਇਹ ਕਹਿੰਦੇ ਹਨ ਕਿ ਜੋ ਰਾਜਨੀਤਿਕ ਸਭਿਆਚਾਰ ਹੈ, ਉਹ ਨਾਗਰਿਕਾਂ ਦੀਆਂ ਉਹਨਾਂ ਆਦਤਾਂ ਇਹ ਨਾਗਰਿਕਾਂ ਦੀਆਂ ਉਹਨਾਂ ਆਦਤਾਂ, ਵਿਸ਼ਵਾਸਾਂ ਅਤੇ ਰਵਾਇਤਾਂ ਦਾ ਸਮੂਹ ਹੈ। ਜੋ ਆਮ ਨਾਗਰਿਕ ਹੈ, ਉਹਨਾਂ ਦੀਆਂ ਜੋ ਆਦਤਾਂ ਹਨ, ਵਿਸ਼ਵਾਸ ਹੈਗੇ ਹੈ, ਜੋ ਰਵਾਇਤਾਂ ਹੈਗੀਆਂ, ਉਹਨਾਂ ਦਾ ਸਮੂਹ ਹੈ, ਜੋ ਰਾਜਨੀਤਿਕ ਸੰਸਥਾਵਾਂ ਜੋ ਰਾਜਨੀਤਿਕ ਸੰਸਥਾਵਾਂ ਹਨ, ਜਿਸ ਤਰ੍ਹਾਂ ਸਾਡੇ ਕੋਲ ਲੈਜਿਸਲੇਟਿਵ, ਐਗਜ਼ੈਕਟਿਵ ਤੇ ਜੁਡੀਸ਼ਰੀ ਹੈ, ਉਹਨਾਂ ਦੀਆਂ ਸੰਸਥਾਵਾਂ ਅਤੇ ਪ੍ਰਕਿਰਿਆ ਪ੍ਰਕਿਰਿਆਵਾਂ ਨੂੰ ਪ੍ਰਭਾਵਿਤ ਅਤੇ ਨਿਰਧਾਰਿਤ ਕਰਦੇ ਹਨ। ਇਹ ਦੇਖਦਾ ਹੈ ਕਿ ਉਹ ਕਿਸ ਤਰ੍ਹਾਂ ਕੰਮ ਕਰਦੇ ਹਨ, ਉਹਨਾਂ ਦੀ ਕੀ ਪ੍ਰਭਾਵਸ਼ੀਲਤਾ ਹੈ ਸਮਾਜ ਵਿੱਚ ਅਤੇ ਇਹ ਆਪਣੇ ਆਪ ਨੂੰ ਕਿਸ ਤਰ੍ਹਾਂ ਨਿਰਧਾਰਿਤ ਕਰਦੇ ਹਨ। ਇਹ ਕਹਿਣਾ ਹੈ ਰੋਬਰਟ ਪਟਨਮ ਦਾ। ਸੋ ਜਿੱਥੇ ਤੁਹਾਨੂੰ ਕਿਸੇ ਵੀ ਚੀਜ਼ ਦਾ ਅਰਥ ਪੁੱਛਿਆ ਜਾਵੇ, ਜਿਸ ਤਰ੍ਹਾਂ ਕਿ ਰਾਜਨੀਤਿਕ ਸੱਭਿਆਚਾਰ ਦਾ ਅਰਥ ਪੁੱਛਿਆ ਜਾਵੇ ਜਾਂ ਰਾਜਨੀਤਿਕ ਪ੍ਰਣਾਲੀ ਦਾ ਅਰਥ ਪੁੱਛਿਆ ਜਾਵੇ, ਪੋਲੀਟੀਕਲ ਕਿਸੇ ਵੀ ਚੀਜ਼ ਦਾ ਅਰਥ ਪੁੱਛਿਆ ਜਾਵੇ, ਤਾਂ ਤੁਸੀਂ ਉਸ ਨਾਲ ਡੈਫੀਨੇਸ਼ਨ ਯਾਨੀ ਕਿ ਪਰਿਭਾਸ਼ਾ ਜੋ ਹੈ ਉਹ ਜ਼ਰੂਰ ਐਡ ਕਰਕੇ ਆਓਗੇ ਆਪਣੇ ਐਗਜ਼ਾਮ ਦੇ ਵਿੱਚ, ਜਿਸ ਨਾਲ ਕੀ ਹੋਏਗਾ, ਤੁਹਾਡੇ ਕੁਐਸਚਨ ਦੀ ਲੈਂਥ ਬਣੇਗੀ, ਤੁਹਾਨੂੰ ਆਨਸਰ ਰਾਈਟਿੰਗ ਆਏਗੀ ਅਤੇ ਇਸ ਚੀਜ਼ ਦਾ ਤੁਹਾਡੇ ਨੰਬਰ ਦੇ ਉੱਤੇ, ਤੁਹਾਡੇ ਜੋ ਸਕੋਰ ਹੈ ਉਹਨਾਂ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ ਹੈ ਜਦੋਂ ਤੁਸੀਂ ਡੈਫੀਨੇਸ਼ਨ ਲਿਖਦੇ ਹੋ ਕਿਸੇ ਚੀਜ਼ ਦੀ।